ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਜੀ ਸਾਰੇ? I hope ਸਭ ਵਧੀਆ ਹੋਣਗੇ। ਤੇ ਲੋ ਜੀ, ਅੱਜ ਆਪਣੇ ਨਾਲ ਮੇਰੀ ਵਹੁਟੀ। ਅੱਜ ਆਪਾਂ ਚੱਲੇ ਜੀ ਘੁੰਮਣ। ਆ ਤੁਹਾਨੂੰ ਲੈ ਕੇ ਚੱਲੇ, ਬਾਕੀ ਥੰਬਨੇਲ ਤੇ ਟਾਈਟਲ ਤੁਸੀਂ ਦੇਖ ਹੀ ਚੁੱਕੇ ਹੋਣੇ ਆ। ਤੇ ਹੁਣ ਆਪਾਂ ਚੱਲੇ ਸਿੱਧਾ ਉੱਥੇ, ਤੁਹਾਨੂੰ ਉੱਥੇ ਮਿਲਾਉਂਦੇ ਆ, ਦਿਖਾਉਂਦੇ ਆ।
ਵਿਸਾਖੀ ਦਾ ਮੇਲਾ।
ਵਿਸਾਖੀ ਦਾ ਮੇਲਾ ਦੇਖਣ ਚੱਲੇ ਆ ਜੀ। ਤੇ ਇੱਦਾਂ ਹੀ ਸਾਡੇ ਨਾਲ ਵਲੌਗ ਨਾਲ ਬਣੇ ਰਹੋ ਤੇ ਇੱਦਾਂ ਹੀ ਕੰਟੀਨਿਊ। ਹਾਂ, ਧੁੱਪ ਬਹੁਤ ਜ਼ਿਆਦਾ ਹੋ ਗਈ ਹੈ, ਤਕਰੀਬਨ ਟਾਈਮ ਵੀ 1 ਵਜ ਚੱਲਾ ਵਾ। ਤੇ ਚਲੋ ਹੁਣ ਆਪਾਂ ਚੱਲੇ ਆ ਜੀ। ਲੋ ਜੀ, ਆਪਣੀ ਗੱਡੀ ਤਿਆਰ ਆ। ਗੱਡੀ 'ਚ ਨਹੀਂ ਜਾਣਾ ਆਪਾਂ, ਜਾਣਾ ਅੱਜ ਬੁਲਟ ਤੇ, ਠੀਕ ਹੈ ਨਾ? ਹਾਂ, ਉਹ ਇੱਥੇ ਰਸ਼ ਵੀ ਕਾਫੀ ਹੁੰਦਾ ਵਾ। ਤੇ ਹੁਣ ਆਪਾਂ ਚੱਲੀਏ, ਕਰੀਏ ਸਟਾਰਟ ਤੇ ਨਿਕਲੀਏ। ਧੁੱਪ ਦੇਖੋ ਕਿੰਨੀ ਉਹ ਜ਼ਿਆਦਾ ਹੈ। ਹਾਂ, ਚਲਾਉਣਾ ਆਇਆ ਵੀ ਇਹ ਔਖਾ ਹੀ ਹੈ, ਫੇਰ ਪੁੱਜ ਗਏ ਟਾਈਮ ਤੇ ਆਪਾਂ। ਤੇ ਚਲੋ ਚੱਲਦੇ ਆ ਜੀ, ਤੁਹਾਨੂੰ ਲੈ ਕੇ ਜਾਂਦੇ ਆ ਜੀ। ਇੱਦਾਂ ਵਲੌਗ ਦੇ ਐਂਡ ਤੱਕ ਬਣੇ ਰਹੋ ਜੀ। ਲੋ ਜੀ, ਕਰੀਏ ਹੁਣ ਆਪਾਂ ਸਟਾਰਟ, ਨਿਕਲੀਏ।
ਕਾਫੀ ਜ਼ਿਆਦਾ ਲੰਗਰ ਲੱਗੇ ਹੋਏ ਆ, ਬਾਕੀ ਦੇਖਦੇ ਆ, ਆਜੋ ਨਾਲ ਨਾਲ ਇੰਜੋਏ ਕਰਦੇ ਆ।
ਲੋ ਜੀ, ਬਾਬਾ ਪਹੁੰਚ ਚੱਲੇ ਆ ਹਨਾ।
2 ਕੁ ਕਿਲੋਮੀਟਰ ਮਾਸੀ ਪਿੰਡ ਆ ਗਏ ਆ।
1.5-2 ਕਿਲੋਮੀਟਰ ਰਹਿ ਗਿਆ। ਰੌਣਕਾਂ ਲੱਗੀਆਂ ਹੋਈਆਂ ਨਾ ਗੱਡੀਆਂ ਨਾਲ, ਉਹ ਕਿੰਨੀ ਪਿਆਰ ਪੈ ਲੱਗੀ ਹੋਈ। ਮਾਸੀ ਦਾ ਪਿੰਡ ਇੱਥੇ ਹੀ ਆ, ਉਹ ਸਾਹਮਣੇ ਮਾਸੀ ਦਾ ਘਰ ਆ ਨਾ। ਮਾਸੀ ਦਾ ਘਰ ਲੱਗ ਪਹੁੰਚ ਗਏ ਆ।
ਪਤਾ ਨਾ?
ਹਾਂ। ਭੈਣ ਹੀ ਤੁਰੇ ਹੋਏ।
ਨਿੰਬੂ ਪਾਣੀ ਪੀ ਕੇ ਵੀਰ ਜੀ, ਨਿੰਬੂ ਪਾਣੀ ਪੀ ਕੇ। ਨਾਲ ਖੀਰੀ।
ਪੀਓ ਨਿੰਬੂ ਪਾਣੀ, ਨਿੰਬੂ ਪਾਣੀ। ਯੈਸ। ਐ ਨਹੀਂ ਕਿਤੇ ਤੁਰੀਏ ਤੇਜ਼ ਤੇਜ਼। ਉਹ ਤੇ ਪੰਘੂੜੇ।
ਲੋ ਜੀ, ਦੇਖੋ ਕਿੰਨੀ ਚਹਿਲ ਪਹਿਲ ਲੱਗੀ ਹੋਈ, ਰੌਣਕਾਂ ਲੱਗੀਆਂ ਹੋਈਆਂ। ਮੈਂ ਤਾਂ ਐ ਨਹੀਂ ਤੁਰੇ ਹੋਏ, ਬਸ ਫਾਈਨਲੀ ਆਪਾਂ ਪਹੁੰਚ ਚੱਲੇ ਆ ਜੀ ਗੁਰਦੁਆਰਾ ਸਾਹਿਬ ਦੇ ਲਾਗੇ। ਤੇ ਦੇਖੋ ਕਿੰਨਾ ਜ਼ਿਆਦਾ ਰੌਣਕਾਂ ਲੱਗੀਆਂ, ਮੇਲਾ ਲੱਗਿਆ, ਕਿੰਨਾ ਸੋਹਣਾ ਲੱਗ ਰਿਹਾ। ਕਿੰਨੇ ਕਿੰਨੇ ਇਸ ਮੇਲੇ ਨੂੰ ਦੇਖਿਆ ਜਾਂ ਕੌਣ ਕੌਣ ਆਇਆ, ਜਰੂਰ ਕਮੈਂਟ ਕਰਿਓ। ਤੇ ਦੇਖੋ ਕਿੰਨਾ ਜ਼ਿਆਦਾ ਇੰਜੋਏ ਹੋ ਰਿਹਾ ਵਾ। ਆ ਨਹੀਂ ਤੇ ਪੀਕੌਕ।
ਟਾਈਮ ਮਿਲੇਗਾ। ਆਓ 10-15 ਮਿੰਟ ਵਾਸਤੇ ਗਿਆਨੀ ਅਮਰਜੀਤ ਸਿੰਘ ਜੀ, ਉਹਨਾਂ ਤੋਂ ਬਾਅਦ ਬਹੁਤ ਹੀ ਸਤਿਕਾਰਯੋਗ ਮਿੱਤਰ ਗਿਆਨੀ ਕੁਲਜੀਤ ਸਿੰਘ ਜੀ ਦਾ ਢਾਡੀ ਜਥਾ।
ਨਾਨਕ ਕੀ ਗਤ ਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ।
ਤੇ ਬਹੁਤ ਹੀ ਰੌਣਕਾਂ ਲੱਗੀਆਂ ਹੋਈਆਂ ਤੇ ਬੜਾ ਮਨ ਨੂੰ ਖੁਸ਼ੀ ਮਿਲੀ। ਤੇ ਮੈਂ ਤੁਰਿਆ ਇਸ ਆਰਾਮ ਦੇ ਨਾਲ, ਮੈਂ ਕਿਹਾ ਬਾਬਾ ਜੀ ਅੰਦਰ ਆ ਕੇ ਮੱਥਾ ਟੇਕੀਏ ਤੇ ਉਹਨਾਂ ਦਾ ਆਸ਼ੀਰਵਾਦ ਲਈਏ। ਤੁਸੀਂ ਵੀ ਸਾਡੇ ਨਾਲ ਦਾ ਆਸ਼ੀਰਵਾਦ ਲਓ ਜੀ। ਤੇ ਐਣੀ ਅੱਗੇ ਅੱਗੇ ਜਾਂਦੇ ਪਏ ਸੀ, ਚਲੋ ਜੀ, ਆ ਲਓ ਜੀ। ਮੈਂ ਕਿਹਾ ਐਣੀ ਜਲਦੀ ਜਲਦੀ ਇੱਧਰ ਆਓ ਤੇ ਨਾਲ ਫੇਰ ਆਪਾਂ ਦੋਨੇ ਜਣੇ ਚੱਲੀਏ ਅੰਦਰ। ਮੈਂ ਕਿਹਾ ਮੱਥਾ ਟੇਕ ਕੇ ਆਈਏ। ਤੇ ਆਪਾਂ ਫਿਰ ਬਾਅਦ 'ਚ ਜੋੜਾ ਘਰ ਦੇਖਦੇ ਸੀ ਤਾਂ ਉੱਥੇ ਸ਼ੂਜ਼ ਵਗੈਰਾ ਲਾਉਣੇ ਸੀ। ਤੇ ਬਸ ਹੁਣ ਚੱਲੇ ਜੀ ਆਪਾਂ ਇੱਥੇ ਲਾਗੇ। ਤੇ ਲੋ ਜੀ, ਆਪਾਂ ਫਿਰ ਜਲਦੀ ਜਲਦੀ ਆਪਾਂ ਜੋੜਾ ਉਤਾਰੇ, ਜੋੜੇ ਉਤਾਰ ਕੇ ਆਪਾਂ ਕੀਤੀ ਐਂਟਰੀ ਤੇ ਅੰਦਰ ਜਾ ਕੇ ਟੇਕਿਆ ਮੱਥਾ। ਤੇ ਐਂਟਰੀ ਕਰਦੇ ਸਾਰ ਹੀ ਦੇਖੋ ਕਿੰਨਾ ਸੋਹਣਾ ਮੋਡਮ ਤਿਆਰ ਕੀਤਾ ਗਿਆ ਗਰਨਾ ਸਾਹਿਬ ਜੀ ਦਾ। ਤੇ ਦੇਖੋ ਕਿੰਨੀ ਜ਼ਿਆਦਾ ਰੌਣਕ ਲੱਗੀ ਹੋਈ ਆ। ਤੇ ਤੁਸੀਂ ਵੀ ਦਰਸ਼ਨ ਕਰੋ ਤੇ ਲਾਈਕ ਕਰ ਦਿਓ ਨਾਲ ਦੀ ਨਾਲ ਤੇ ਚੈਨਲ ਸਬਸਕ੍ਰਾਈਬ ਕਰ ਦਿਓ ਦੱਬ ਕੇ ਤੇ ਸ਼ੇਅਰ ਕਰ ਦਿਓ ਜੀ ਵੀਡੀਓ ਨੂੰ।
ਬਸ ਅੰਦਰ ਅਸੀਂ ਮੱਥਾ ਵਗੈਰਾ ਟੇਕ ਕੇ ਬਾਹਰੋਂ ਅਸੀਂ ਬਸ ਜਿੱਦਾਂ ਹੀ ਅੰਦਰ ਐਂਟਰ ਕੀਤਾ, ਮਨ ਨੂੰ ਇੰਨੀ ਜ਼ਿਆਦਾ ਸ਼ਾਂਤੀ ਮਿਲੀ, ਕਿਉਂਕਿ ਅਸੀਂ ਬਹੁਤ ਟਾਈਮ ਬਾਅਦ ਗਏ ਸੀ ਤੇ ਮੱਥਾ ਟੇਕਣ ਨੂੰ ਵੀ ਬਹੁਤ ਜ਼ਿਆਦਾ ਲੰਬੀ ਲਾਈਨ ਲੱਗੀ ਸੀਗੀ। ਆਪਾਂ ਨੂੰ ਤਕਰੀਬਨ 2 ਵੀ ਵੱਜ ਗਏ ਸੀਗੇ, ਇਸ ਕਰਕੇ ਆਪਾਂ ਮੱਥਾ ਨਹੀਂ ਟੇਕ ਸਕੇ। ਤਾਂ ਅਸੀਂ ਬਾਹਰੋਂ ਹੀ ਦਰਸ਼ਨ ਕਰ ਲਏ, ਪ੍ਰਸ਼ਾਦ ਲੈ ਲਿਆ ਸੀ ਅਸੀਂ। ਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਇੰਨੀ ਜ਼ਿਆਦਾ ਲੰਬੀ ਲਾਈਨ ਸੀਗੀ ਨਾ। ਤੇ ਬਸ ਉਸ ਤੋਂ ਬਾਅਦ ਅਸੀਂ ਪ੍ਰਸ਼ਾਦ ਲਿਆ। ਸਾਰੀ ਸੰਗਤ ਇੱਦਾਂ ਹੀ ਕਤਾਰ ਵਿੱਚ ਪ੍ਰਸ਼ਾਦ ਲੈਂਦੀ ਪਈ ਸੀਗੀ। ਤੇ ਬਸ ਅਸੀਂ ਵੀ ਪ੍ਰਸ਼ਾਦ ਲੈ ਕੇ ਫਿਰ ਅਸੀਂ ਅੱਗੇ ਦੂਸਰੀ ਸਾਈਡ ਤੁਰ ਪਏ। ਦੂਸਰੇ ਪਾਸੇ ਅਸੀਂ ਗਏ, ਦਰਸ਼ਨ ਕਰਕੇ ਤੇ ਸਾਰੀ ਸੰਗਤ ਇੰਨੇ ਆਰਾਮ ਨਾਲ ਬੈਠ ਕੇ ਪਾਠ ਕੀਰਤਨ ਸੁਣਦੀ ਪਈ ਸੀਗੀ ਤੇ ਮਤਲਬ ਬਹੁਤ ਜ਼ਿਆਦਾ ਵਧੀਆ ਲੱਗਾ ਮਨ ਨੂੰ। ਤੇ ਬਸ ਉਸ ਤੋਂ ਬਾਅਦ ਤੇ ਅਸੀਂ ਦੂਸਰੇ ਪਾਸੇ ਵੀ ਬਸ ਥੋੜ੍ਹੇ ਟਾਈਮ 'ਚ ਹੁਣ ਮੱਥਾ ਟੇਕ ਕੇ ਅਸੀਂ ਤੁਰ ਪਏ ਅੱਗੇ ਗੁਰੂ ਸਾਹਿਬ ਵੱਲ ਨੂੰ। ਇਹ ਉਹੀ ਆ, ਮਤਲਬ ਇਹ ਉਹੀ ਦਰਖਤ ਆ, ਪੇੜ ਆ, ਜਿੱਥੇ ਮਤਲਬ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੈਰ 'ਚੋਂ ਕੰਡਾ ਕੱਢ ਕੇ ਮਤਲਬ ਧਰਤੀ ਦੇ ਵਿੱਚ ਬੋ ਦਿੱਤਾ ਸੀਗਾ ਤੇ ਉਸ ਤੋਂ ਹੀ ਇਹ ਪੂਰਾ ਦਰਖਤ ਉਦੋਂ ਦਾ ਹਰਿਆ ਭਰਿਆ ਹੀ ਹੈ। ਇਸੇ ਮਤਲਬ ਜਗ੍ਹਾ ਤੋਂ, ਇਸੇ ਪੇੜ ਤੋਂ ਪੂਰਾ ਗੁਰਦੁਆਰਾ ਸਿਰਜਿਆ ਪਿਆ ਆ, ਗੁਰਦੁਆਰਾ ਸ਼੍ਰੀ ਗਰਨਾ ਸਾਹਿਬ। ਤੇ ਬਸ ਇੱਦਾਂ ਹੀ ਮੱਥਾ ਟੇਕਿਆ। ਬਹੁਤ ਸੋਹਣੇ, ਮਤਲਬ ਇੰਨਾ ਜ਼ਿਆਦਾ ਪਿਆਰਾ ਲੱਗਦਾ ਪਿਆ ਸੀਗਾ ਨਾ, ਸਾਰੇ ਨੂੰ ਕਵਰ ਕਰ ਦਿੱਤਾ ਆ, ਕਿਉਂਕਿ ਲੋਕ ਉੱਤੋਂ ਉਹਨਾਂ ਦੀਆਂ ਪੱਤੀਆਂ ਤੋੜ ਤੋੜ ਕੇ ਤਾਂ ਸੇਵਨ ਕਰ ਲੈਂਦੇ ਸੀਗੇ। ਇਸ ਕਰਕੇ ਇਹਨੂੰ ਹੁਣ ਪੂਰਾ ਹੀ ਮਤਲਬ ਕਵਰ ਕਰ ਦਿੱਤਾ ਗਿਆ ਆ।
ਜਿਵੇਂ ਕਿ ਤੁਹਾਨੂੰ ਇਹਨੇ ਦੱਸ ਦਿੱਤਾ ਕਿ ਇਹ ਜਿਹੜਾ ਦਰਖਤ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਕੰਡੇ ਦੇ ਥਰੂ ਲੱਗਾ ਹੋਇਆ ਵਾ, ਜਿਹੜਾ ਬੋਇਆ ਸੀ, ਏਡਾ ਵੱਡਾ ਬਣ ਗਿਆ। ਇਹਦੇ ਤੇ ਨਾ ਗਰੂਨੇ ਲੱਗਦੇ ਹੁੰਦੇ ਆ। ਅੱਵਲ ਤਾਂ ਹਜੇ ਗਰੂਨੇ ਲੱਗੇ ਨਹੀਂ, ਹਲਕੇ ਹਲਕੇ ਨਾ ਉਹਦੇ ਪੱਤੇ ਨਿਕਲਣੇ ਸ਼ੁਰੂ ਹੋਏ। ਉਸ ਤੋਂ ਬਾਅਦ ਜੀ ਦੇਖੋ ਜੀ, ਸੰਗਤ ਕਿੰਨੀ ਜ਼ਿਆਦਾ ਆਈ ਹੋਈ ਹੈ ਜੀ। ਦੇਖੋ ਜੀ, ਕਿੰਨੀ ਦੂਰ ਤੱਕ ਲੱਗੀ ਹੈ ਲਾਈਨ ਮੱਥਾ ਟੇਕਣ ਨੂੰ। ਤੇ ਆਪਾਂ ਇੱਦਾਂ ਕਿ ਤੁਰ ਪਏ ਸਰੋਵਰ ਵਾਲੀ ਸਾਈਡ ਨੂੰ, ਤੇ ਐ ਨਹੀਂ ਕਹਿੰਦੇ ਚਲੋ ਜਲਦੀ ਆਪਾਂ ਪੰਜ ਇਸ਼ਨਾਨਾ ਕਰ ਲਈਏ। ਤੇ ਲੋ ਜੀ, ਆਪਾਂ ਜਾਂਦੇ ਪਏ ਸੀ ਤੇ ਜਾ ਕੇ ਚਲੋ ਜੀ ਆਪਾਂ ਫਿਰ ਮੈਂ ਕਿਹਾ ਚਲੋ ਕਰਦੇ ਪੰਜ ਇਸ਼ਨਾਨਾ। ਤੇ ਐਣੀ ਗਏ ਆ ਪਹਿਲਾਂ, ਐਣੀ ਹੁਣ ਜਾ ਕੇ ਕਰਕੇ ਆਉਂਦੇ ਆ, ਉਸ ਤੋਂ ਬਾਅਦ 'ਚ ਫਿਰ ਮੈਂ ਜਾਊਂਗਾ। ਤੇ ਜਦ ਤੱਕ ਜੀ ਦੇਖੋ ਕਿੰਨੀ ਜ਼ਿਆਦਾ ਚਹਿਲ ਪਹਿਲ ਲੱਗੀ ਹੈ, ਰੌਣਕਾਂ ਲੱਗੀਆਂ, ਸਾਰੇ ਜਣੇ ਪੰਜ ਇਸ਼ਨਾਨਾ ਕਰ ਰਹੇ। ਉੱਧਰ ਐਣੀ ਕਰਕੇ ਆ ਗਏ ਤੇ ਇਹਨੇ ਮੈਨੂੰ ਫੜਾਇਆ ਕਿ ਤੁਸੀਂ ਵੀ ਪੰਜ ਇਸ਼ਨਾਨਾ ਕਰੋ, ਪਰ ਮੈਂ ਕਿਹਾ ਨਹੀਂ ਨਹੀਂ, ਇੱਦਾਂ ਨਹੀਂ, ਮੈਂ ਅੱਗੇ ਜਾ ਕੇ ਆਪ ਪੰਜ ਇਸ਼ਨਾਨਾ ਕਰਕੇ ਆਉਣਾ ਵਾ। ਤੇ ਦੇਖੋ ਸਰੋਵਰ ਕਿੰਨਾ ਵਧੀਆ ਲੱਗਦਾ ਪਿਆ ਵਾ।
ਸਰਗਮ ਨੂੰ ਮੈਂ ਵੈਸੇ ਤਾਂ ਸਰੋਵਰ ਦਾ ਜਲ ਦੇ ਦਿੱਤਾ ਸੀਗਾ, ਬਟ ਸਰਗਮ ਕਹਿੰਦੇ ਨਹੀਂ, ਮੈਂ ਆਪ ਜਾਊਂਗਾ ਨੀਚੇ। ਫਿਰ ਸਰਗਮ ਗਏ। ਬਸ ਉਸ ਤੋਂ ਬਾਅਦ ਅਸੀਂ ਸ਼ਾਪਿੰਗ ਕੀਤੀ, ਬੱਚਿਆਂ ਦੇ ਲਈ ਆਪਾਂ ਕੜੇ ਲਏ ਤੇ ਲੋਹੇ ਦੇ, ਔਰ ਬਾਕੀ ਸਾਰੀ ਸ਼ਾਪਿੰਗ ਕੀਤੀ। ਬਹੁਤ ਸਾਰੀਆਂ ਦੁਕਾਨਾਂ ਲੱਗੀਆਂ ਪਈਆਂ ਸੀਗੀਆਂ, ਘੱਟੋ ਘੱਟ 2-3 ਕਿਲੋਮੀਟਰ ਦੂਰ ਤੱਕ ਇੰਨੀਆਂ ਜ਼ਿਆਦਾ ਲੰਬੀਆਂ ਲੰਬੀਆਂ ਸ਼ਾਪਸ ਲੱਗੀਆਂ ਹੋਈਆਂ ਸੀ ਨਾ ਕਿ ਕਹਿਣ ਦੀ ਗੱਲ ਕੋਈ ਨਹੀਂ। ਹਰ ਤਰ੍ਹਾਂ ਦਾ ਸਮਾਨ, ਹਰ ਤਰ੍ਹਾਂ ਦੀ ਸੇਲ ਇੱਥੇ ਮਿਲਦੀ ਸੀਗੀ। ਤੇ ਇੱਕ ਮੈਂ ਲੈ ਲਿਆ ਗੁਰਸਿਮਰਨ ਵਾਸਤੇ ਔਰ ਇੱਕ ਲੈ ਲਿਆ ਮੈਂ ਕੜਾ ਨਿਧੀ ਵਾਸਤੇ। ਤੇ ਬਸ ਫਿਰ ਅਸੀਂ ਇਹਨਾਂ ਨੂੰ ਦਿੱਤੇ ਪੈਸੇ ਤੇ ਬਾਕੀ ਅੱਗੇ ਸ਼ਾਪਿੰਗ ਕੰਟੀਨਿਊ ਕੀਤੀ। ਤੇ ਛੋਟੇ ਮੋਟੇ ਹੋਰ ਵੀ ਸਾਰਿਆਂ ਦੇ ਲਈ ਮੈਂ ਗਿਫਟ ਲੈ ਕੇ ਆਈ, ਤੇ because ਇੱਕ ਛੋਟੀ ਜਿਹੀ ਮਤਲਬ ਯਾਦ ਹੀ ਹੁੰਦੀ ਆ, ਤੇ ਤਾਂ ਕਰਕੇ ਆਪਾਂ ਬਹੁਤ ਕੁਛ ਦੇਖਿਆ, ਬਟ ਸਾਨੂੰ ਕਦੇ ਕੁਛ ਪਸੰਦ ਨਹੀਂ ਆਇਆ। ਇਸ ਕਰਕੇ ਫਿਰ ਇੰਨਾ ਜ਼ਿਆਦਾ ਘੁੰਮੇ ਅਸੀਂ, ਸਿਰਫ ਦੋ ਚਾਰ ਅਸੀਂ ਖਿਡੌਣਿਆਂ ਵਾਸਤੇ ਬੱਚਿਆਂ ਦੇ ਲਈ, ਤੇ ਜਿਹੜੀ ਚੀਜ਼ ਆਪਾਂ ਦੇਖਦੇ ਸੀ ਉਹ ਸਾਰੇ ਕੁਛ ਇਹਨਾਂ ਕੋਲ ਸੀਗਾ। ਇਸ ਕਰਕੇ ਫਿਰ ਅਸੀਂ ਫੋਟੋਜ਼ ਲਈ ਦੇਖਣ ਲੱਗੇ, ਟਰਾਈ ਕੀਤੀਆਂ, ਤੇ ਸਰਗਮ ਨੇ ਦੇਖੀ ਫੋਟੋਜ਼ ਵਗੈਰਾ, ਔਰ ਉਸ ਤੋਂ ਬਾਅਦ ਅਸੀਂ ਫਿਰ ਸ਼ਾਪਿੰਗ। ਤੁਹਾਨੂੰ ਪਤਾ ਜਨਾਨੀਆਂ ਦਾ ਸਮਾਨ ਲੈ ਲੈ ਕੇ ਕਿੱਥੇ ਮੁੱਕਦਾ, ਜਿੰਨੀ ਮਰਜ਼ੀ ਸ਼ਾਪਿੰਗ ਕਰ ਲੈਣ।
ਹਾਂਜੀ, ਇਹ ਗੱਲ ਤਾਂ ਐਣੀ ਨੇ ਬਿਲਕੁਲ ਸਹੀ ਕਹੀ, ਜਨਾਨੀਆਂ ਦੀ ਸ਼ੋਪਿੰਗ ਨਹੀਂ ਖਤਮ ਹੁੰਦੀ। ਤੇ ਉਸ ਤੋਂ ਬਾਅਦ ਇਹ ਗੁੱਡੀਆਂ ਜਿਹੀਆਂ ਪਸੰਦ ਆ ਗਈਆਂ ਜੀ, ਦੇਖੋ ਜੀ। ਤੇ ਲੋ ਜੀ, ਚੰਗੀ ਤਰ੍ਹਾਂ ਇਹ ਕਿਊਟ ਕਿਊਟ ਸੀ, ਅੱਛਾ ਜੀ।
ਕਿਊਟ ਕਿਊਟ ਸੀ।
ਤੇ ਉਸ ਤੋਂ ਬਾਅਦ ਦੇਖੋ ਹੋਰ ਸ਼ੋਪਿੰਗ ਦਾ ਸਮਾਨ, ਤੁਹਾਨੂੰ ਪਤਾ ਜੀ, ਕਈ ਲਟਰਮ ਪਟਰਮ ਕਈ ਚੀਜ਼ਾਂ ਦੇਖੋ ਜੀ। ਤੇ ਲੋ ਜੀ, ਵੈਸੇ ਜੀ ਕਾਫੀ ਰੌਣਕਾਂ ਲੱਗੀਆਂ, ਬੜੀ ਖੁਸ਼ੀ ਮਿਲਦੀ ਇੱਧਰ ਮਾਹੌਲ ਦੇਖ ਕੇ ਹੈ ਨਾ, ਇੱਧਰ ਇਹ ਗੁਰੂ ਘਰ ਦੀ ਸੰਗਤਾਂ ਦੇਖ ਕੇ, ਦਰਸ਼ਨ ਕਰਕੇ ਬੜੀ ਖੁਸ਼ੀ ਮਿਲਦੀ ਆ। ਤੇ ਲੋ ਜੀ, ਤੇ ਉਸ ਤੋਂ ਬਾਅਦ ਜੀ ਅੱਗੇ ਜਾਂਦੇ ਜਾਂਦੇ ਫਿਰ ਸੌਫਟ ਟੋਏ ਮਿਲ ਗਏ, ਉਹ ਦੇਖਣ ਲੱਗ ਪਏ। ਐਣੀ ਕਹਿੰਦੀ ਨਹੀਂ ਨਹੀਂ, ਆਪਾਂ ਆਹ ਲੈ ਕੇ ਜਾਣਾ ਵਾ। ਫਿਰ ਲੋ ਜੀ ਜਿਰਾਫ ਲੈ ਲਿਆ, ਫਿਰ ਕਹਿੰਦੇ ਰੈਬਿਟ ਲੈਣਾ ਵਾ। ਤੇ ਜੀ ਲੋ ਜੀ, ਕਰਦੇ ਕਰਾਉਂਦੇ ਜੀ ਪਤਾ ਨਹੀਂ ਹੁਣ ਕੀ ਡਿਸਾਈਡ ਹੁੰਦਾ।
ਦੋਨੇ ਕੈਂਸਲ ਕਰ ਦਿੱਤੇ।
ਫਿਰ ਦੋਨੇ ਕੈਂਸਲ ਕਰਕੇ ਉਸ ਤੋਂ ਬਾਅਦ ਲੋ ਜੀ ਫਿਰ ਚੱਲ ਗਏ ਅੱਗੇ, ਕਹਿੰਦੇ ਝੂਟੇ ਲੈਣੇ ਆ ਪੰਘੂੜਿਆਂ ਤੇ। ਤੇ ਵੀ ਮਿੱਤਰੋ, ਆਪਾਂ ਤਾਂ ਪੰਘੂੜੇ ਦੇ ਝੂਟੇ ਲੈਣੇ ਹੁੰਦੇ।
ਇਹ ਤਾਂ ਅੰਦਰ ਜਾਣ ਤੇ ਮਨਾ ਕਰਦੇ ਸੀ ਝੂਲੇ ਵਾਲੇ ਸਾਈਡ ਤੋਂ। ਮੈਂ ਕਿਹਾ ਨਹੀਂ ਨਹੀਂ, ਚਲੋ, ਮੈਂ ਧੱਕੇ ਨਾਲ ਲੈ ਗਈ।
ਮੈਂ ਨਹੀਂ ਕਿਹਾ ਕਿਸ਼ਤੀ, ਮੈਂ ਨਹੀਂ ਕਿਹਾ ਕਿਸ਼ਤੀ ਝੂਟ ਲਓ ਵਾਲੀ ਪਾਣੀ ਵਾਲੀ, ਐਣੀ ਦੇਖਦੇ ਪਏ ਸੀ।
ਚੱਕਰ ਆਉਂਦੇ। ਮੈਂ ਕਿਹਾ ਚੱਲ ਕੁਛ ਹੀ ਝੂਟ ਲਓ।
ਤੇ ਲੋ ਜੀ ਫਿਰ ਐਣੀ ਕਹਿੰਦੀ ਨਹੀਂ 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 ਨਹੀਂ।
ਸਾਡਾ ਹਾਸਾ ਚੱਲਦਾ ਦੋਨਾਂ ਦਾ ਪਿਆ ਸੀਗਾ ਦੋਨਾਂ।
ਤੇ ਲੋ ਜੀ, ਅੱਗੇ ਇੱਦਾਂ ਹੀ ਕਰਦੇ ਕਰਾਉਂਦੇ ਨਾ ਤੇ ਅੱਗੇ ਚੱਲ ਕੇ ਮੈਂ ਕਿਹਾ ਐਣੀ ਚਲ ਆਹ ਬੱਤਖਾਂ ਤੇ ਝੂਟਾ ਲੈਣਾ ਨਾ ਨਾ, ਐਣੀ ਕਹਿੰਦੀ ਬੱਤਖਾਂ ਬੁੱਤਖਾਂ ਤੇ ਨਹੀਂ ਝੂਟਾ ਲੈਣਾ।
ਬੱਤਖਾਂ ਛੱਡੋ, ਜੰਪਿੰਗ ਜੈਕ ਕਰੋ।
ਤੇ ਐਣੀ ਕਹਿੰਦੇ ਚਲੋ ਚਲੋ ਜਲਦੀ ਜਲਦੀ ਹੁਣ ਚੱਲੀਏ ਘਰ ਆਪਾਂ। ਤੇ ਐਣੀ ਨੇ ਹੁਣ ਪਾਤੀ ਕਾਹਲੀ ਘਰ ਜਾਣ ਦੀ। ਤੇ ਦੇਖੋ ਝੂਲੇ ਕਿੱਦਾਂ ਚੱਲਦਾ ਪਿਆ, ਟੂ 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 ਟੂ। ਉਹ ਤੋਂ ਬਾਅਦ ਦੇ ਵਿੱਚ ਅੱਗੇ ਚੱਲ ਗਏ। ਅੱਗੇ ਜਾ ਕੇ ਫਿਰ ਐਣੀ ਨੇ ਇੱਕ ਹੋਰ ਸਮਾਨ ਕਹਿੰਦੀ ਲੈਣਾ। ਉਹ ਤੋਂ ਬਾਅਦ ਆਪਾਂ ਚਲੋ ਚੱਲੀਏ, ਪਾਰਕਿੰਗ ਚੋਂ ਕੱਢਿਆ ਬੁਲਟ ਤੇ ਮੈਂ ਕਿਹਾ ਹੁਣ ਚੱਲੀਏ। ਤਾਂ ਫਾਈਨਲੀ ਆਪਾਂ ਇੰਨੀ ਸ਼ਾਪਿੰਗ ਕੀਤੀ, ਅੱਗੇ ਚੱਲ ਗਏ। ਚੱਲ ਗਏ ਜੀ ਅੱਗੇ। ਉਹ ਜੀ ਉੱਥੇ ਸਮਾਨ ਜਿਹਾ ਥੋੜ੍ਹਾ ਲੈਣਾ ਖਾਣ ਪੀਣ ਨੂੰ, ਉੱਥੋਂ ਥੋੜ੍ਹੀ ਜਲੇਬੀਆਂ ਵਗੈਰਾ ਲੈਣ ਚੱਲ ਗਏ।
ਸੀ
ਘਰ ਦੇ ਨੇ, ਹਾਂ, ਜਲੇਬੀਆਂ ਲਈਆਂ। ਜਲੇਬੀਆਂ ਲੈ ਕੇ ਤਾਂ ਆਪਾਂ ਘਰ ਨੂੰ ਤੁਰ ਪਏ। ਤੇ ਲੋ ਜੀ, ਚਲੋ ਹੁਣ ਚੱਲਦੇ ਅੱਗੇ ਆ ਕੇ।
ਚੱਲਦੇ ਤੁਹਾਡੇ ਸਹੁਰਿਆਂ ਦੇ ਪਿੰਡ।
ਕਾਹਲੀ ਪਈ ਉਹ ਕਿੱਥੇ ਚੱਲੇ ਆ ਜੀ? ਆਪਣੇ ਘਰ ਨਾ, ਸਹੁਰਿਆਂ ਦੇ ਘਰ, ਪੇਕਿਆਂ ਦੇ ਘਰ ਚੱਲੀ। ਮੇਰੇ ਤਾਂ ਸਹੁਰੇ ਆ, ਇਹਦੇ ਪੇਕਿਆਂ ਦੇ ਘਰ। ਕਿੰਨੀ ਕਾਹਲੀ ਦੇਖੋ ਜਾਣ ਦੀ, ਸਮਾਨ ਲੈ ਕੇ ਤੁਰੀ ਦੌੜੀ ਜਲਦੀ ਜਲਦੀ।